ਜੋ brown kudi ਆਪਣੇ ਵੈਲਡਿੰਗ ਦੇ ਕੰਮ ਕਰਕੇ ਪੂਰੀ ਦੁਨੀਆ ਵਿੱਚ ਪੰਜਾਬ ਦਾ ਨਾਮ ਰੌਸ਼ਨ ਕਰ ਰਹੀ ਸੀ, ਉਸ ਦੀ ਤਰੱਕੀ ਕੁਝ ਪਿੰਡ ਵਾਲਿਆਂ ਨੂੰ ਰਾਸ ਨਹੀਂ ਆ ਰਹੀ। ਜਦੋਂ ਉਸਨੇ ਆਪਣੇ ਛੋਟੇ ਵਰਕਸ਼ਾਪ ਤੋਂ ਆਪਣੀ ਕਮਾਈ ਦੀ ਸ਼ੁਰੂਆਤ ਕੀਤੀ ਸੀ, ਉਹੀ ਵਰਕਸ਼ਾਪ ਅੱਜ ਵਿਵਾਦ ਦਾ ਕੇਂਦਰ ਬਣ ਗਿਆ। ਹਾਲ ਹੀ ਵਿੱਚ ਉਸਦੇ ਪੁਰਾਣੇ ਵਰਕਸ਼ਾਪ ਦੇ ਮੂਹਰੇ ਬਣਾਇਆ ਗਿਆ ਲੈਂਟਰ ਪੂਰਾ ਤੋੜ ਦਿੱਤਾ ਗਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਜਦੋਂ ਲੋਕਾਂ ਨੇ ਪੁੱਛਿਆ ਕਿ ਇਹ ਲੈਂਟਰ ਕਿਉਂ ਢਾਹਿਆ ਗਿਆ ਤਾਂ brown kudi ਨੇ ਖੁਦ ਦੱਸਿਆ, ਇਹ ਪਿੰਡ ਵਾਲਿਆਂ ਨੇ ਤੁੜਵਾਇਆ ਕਿਉਂਕਿ ਕੁਝ ਲੋਕ ਮੇਰੀ ਤਰੱਕੀ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਉਹ ਕਹਿੰਦੀ ਹੈ, ਹਰ ਪਿੰਡ ਵਿੱਚ ਦੋ ਚਾਰ ਲੋਕ ਹੁੰਦੇ ਹੀ ਨੇ ਜਿਹੜੇ ਕਿਸੇ ਦੀ ਚੜ੍ਹਦੀ ਕਲਾ ਵੇਖ ਨਹੀਂ ਸਕਦੇ। brown kudi ਨੇ ਇਹ ਵੀ ਕਿਹਾ ਕਿ ਜਿਹੜੇ ਲੋਕ ਉਸ ਤੋਂ ਮੱਚਦੇ ਹੋਣਗੇ, ਉਹਨਾਂ ਨੇ ਹੀ ਇਹ ਸਾਜ਼ਿਸ਼ ਕੀਤੀ। ਅੱਜ brown kudi ਨੇ ਆਪਣੀ ਨਵੀਂ ਵੱਡੀ ਵਰਕਸ਼ਾਪ ਬਣਾ ਲਈ ਹੈ ਤੇ ਆਪਣਾ ਬ੍ਰਾਂਡ ਵਿਦੇਸ਼ਾਂ ਤੱਕ ਫੈਲਾ ਲਿਆ। ਪਰ ਸਵਾਲ ਇਹ ਹੈ, ਕਿਸੇ ਦੀ ਮਿਹਨਤ ਤੇ ਤਰੱਕੀ ਤੋਂ ਇਹਨਾਂ ਨੂੰ ਇੰਨੀ ਖਾਰ ਕਿਉਂ? ਕੀ ਪਿੰਡ ਵਾਲਿਆਂ ਦਾ ਇਹ ਕਦਮ ਸਹੀ ਹੈ ਜਾਂ ਗਲਤ? ਤੁਸੀਂ ਕੀ ਸੋਚਦੇ ਹੋ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ ਅਤੇ ਇਹ ਖਬਰ ਸ਼ੇਅਰ ਕਰੋ ਤਾਂ ਜੋ ਸੱਚ ਸਾਹਮਣੇ ਆ ਸਕੇ। ਨਵੀਂ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ।